ਇਸ ਮਹਿਲਾ ਦੀ ਹਰਕਤ ਵੇਖ ਕੇ ਤਾਂ ਤੁਸੀਂ ਵੀ ਹੈਰਾਨ ਰਹਿ ਜਾਓਗੇ ਕਿ ਕਿਵੇਂ ਸੁਨਿਆਰੇ ਦੀ ਦੁਕਾਨ ਤੇ ਉਸ ਵੇਲੇ ਹੰਗਾਮਾ ਹੋ ਗਿਆ ਹੈ, ਜਦ ਮਹਿਲਾ ਦੁਕਾਨ ਤੇ ਅ, ਜਿਹੜਾ ਸਮਾਨ ਖਰੀਦਣ ਦੇ ਲਈ ਪਹੁੰਚਦੀ ਹੈ ਤਾਂ ਮਹਿਲਾ ਨੇ ਦੁਕਾਨ ਤੇ ਗਹਿਣਿਆਂ ਦੇ ਵਿੱਚੋਂ ਸੋਨੇ ਦੀ ਵਾਲੀ ਚੁਰਾ ਲਈ ਹੈ। ਤੇ ਇਸੇ ਘਟਨਾ ਨੂੰ ਜਦੋਂ ਸੀਸੀਟੀਵੀ ਕੈਮਰੇ ਦੇ ਵਿੱਚ ਵੇਖਿਆ ਗਿਆ ਤਾਂ ਉਸ ਤੋਂ ਬਾਅਦ ਦੁਕਾਨ ਦੇ ਬਾਹਰ ਅ, ਜਾਣ ਦਾ ਇਹ ਮਹਿਲਾ ਬਹਾਨਾ ਬਣਾਉਂਦੀ ਹੈ, ਪਰ ਦੁਕਾਨ ਤੇ ਮੌਜੂਦ ਕੁਝ ਲੋਕਾਂ ਦੇ ਵੱਲੋਂ ਜਦ ਉਕਤ ਮਹਿਲਾ ਤੇ ਸ਼ੱਕ ਕੀਤਾ ਜਾਂਦਾ ਤਾਂ ਉਸ ਨੂੰ ਰੋਕ ਲਿਆ ਜਾਂਦਾ ਤੇ ਮੌਕੇ ਤੇ ਦੁਕਾਨਦਾਰ ਦੇ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਗਿਆ। Jalandhar ਦਾ ਇਹ ਮਾਮਲਾ, ਜਿੱਥੇ ਜੱਗੂ ਚੌਂਕ ਸਥਿਤ ਇੱਕ ਸੁਨਿਆਰੇ ਦੀ ਦੁਕਾਨ, ਜਿੱਥੇ ਇਹ ਮਹਿਲਾ ਵੇਖੋ ਕਿਵੇਂ ਬੜੀ ਚਲਾਕੀ ਦੇ ਨਾਲ ਚੋਰੀ ਕਰਨ ਦੀ ਨੀਅਤ ਦੇ ਨਾਲ ਦਾਖਲ ਹੁੰਦੀ ਹੈ ਤੇ ਮਹਿਲਾ ਦੇ ਵੱਲੋਂ ਉੱਥੋਂ ਇੱਕ ਬਾਲੀ ਚੋਰੀ ਵੀ ਕਰ ਲਈ ਜਾਂਦੀ ਹੈ। ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਮਹਿਲਾ ਦੇ ਕਬਜ਼ੇ ਦੇ ਵਿੱਚੋਂ ਤੰਬਾਕੂ, ਲਾਈਟਰ ਤੇ ਹੋਰ ਨਸ਼ੀਲਾ ਪਦਾਰਥ ਬਰਾਮਦ ਕੀਤਾ ਗਿਆ ਤੇ ਪੁਲਿਸ ਦੇ ਵੱਲੋਂ ਮਹਿਲਾ ਨੂੰ ਕਾਬੂ ਕਰਕੇ ਥਾਣੇ ਲਿਆਂਦਾ ਗਿਆ। ਤਾਂ ਥਾਣੇ ਲਿਜਾਣ ਤੋਂ ਪਹਿਲਾਂ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਜਿੱਥੇ ਏਐਸਆਈ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਸੁਨਿਆਰੇ ਦੀ ਦੁਕਾਨ ਤੇ ਇਹ ਮਹਿਲਾ ਜਿਹੜੀ ਹੈ ਪਹੁੰਚਦੀ ਹੈ, ਇਸ ਦੇ ਵੱਲੋਂ ਚੋਰੀ ਕੀਤੀ ਗਈ ਹੈ, ਇਸ ਦੇ ਕਬਜ਼ੇ ਦੇ ਵਿੱਚੋਂ ਨਸ਼ੀਲਾ ਪਦਾਰਥ ਵੀ ਬਰਾਮਦ ਹੋਇਆ ਤੇ ਇਸ ਦੇ ਖਿਲਾਫ ਮਾਮਲਾ ਦਰਜ ਹੋ ਚੁੱਕਿਆ ਹੈ। ਦੁਕਾਨਦਾਰ ਦਾ ਕਹਿਣਾ ਹੈ ਕਿ ਮਹਿਲਾ ਸੋਨੇ ਦੀਆਂ ਵਾਲੀਆਂ ਦੇਖਣ ਦੇ ਬਹਾਨੇ ਆਉਂਦੀ ਹੈ ਤੇ ਬੜੀ ਚਲਾਕੀ ਦੇ ਨਾਲ ਇੱਕ ਵਾਲੀ ਦੀ ਜੋੜੀ ਨੂੰ ਆਪਣੀ ਮੁੱਠੀ ਦੇ ਵਿੱਚ ਰੱਖ ਲੈਂਦੀ ਹੈ, ਜਿਸ ਦਰਮਿਆਨ ਜਦ ਇਸ ਤੇ ਸ਼ੱਕ ਹੁੰਦਾ ਹੈ ਤਾਂ ਉਹਨਾਂ ਦੇ ਵੱਲੋਂ ਮਹਿਲਾ ਨੂੰ ਰੋਕਿਆ ਗਿਆ ਤੇ ਤਲਾਸ਼ੀ ਦੌਰਾਨ ਇਸ ਦੇ ਕੋਲੋਂ ਹੋਰ ਨਸ਼ੀਲਾ ਪਦਾਰਥ ਵੀ ਬਰਾਮਦ ਹੋਇਆ। ਦੁਕਾਨਦਾਰ ਦਾ ਇਹ ਕਹਿਣਾ ਹੈ ਕਿ ਇਸ ਵਾਲੀ ਦੀ ਕੀਮਤ ਪੰਜਾਹ ਹਜ਼ਾਰ ਰੁਪਏ ਦੇ ਕਰੀਬ ਹੈ ਤੇ ਹੁਣ ਤੱਕ ਉਹਨਾਂ ਦਾ ਕਹਿਣਾ ਹੈ ਕਿ ਸੋਨੇ ਦੀਆਂ ਵਾਲੀਆਂ ਬਰਾਮਦ ਨਹੀਂ ਹੋ ਸਕੀਆਂ ਨੇ ਤੇ ਇਸ ਮਾਮਲੇ ਦੇ ਵਿੱਚ ਹੁਣ ਪੁਲਿਸ ਜਿਹੜੀ ਹੈ ਇਸ ਤੋਂ ਪੁੱਛਗਿੱਛ ਕਰੇਗੀ, ਤਲਾਸ਼ੀ ਲਵੇਗੀ ਤੇ ਅਗਲੀ ਕਾਰਵਾਈ ਜਾਰੀ ਹੈ।
ਸਰ, ਕੀ ਨਾਮ ਕੀ ਆਪਣਾ?
ਨਹੀਂ, ਹੁਣ ਦੁਕਾਨ ਤੇ ਥੋੜੀ ਕਰਾਂਗੇ ਆਪਾਂ।
ਮੇਰਾ ਨਾਮ ਚੰਦਰ ਮੋਹਨ ਹੈ ਜੀ।
ਕੀ ਗੱਲ ਕੀ ਹੋਈ ਸਰ ਤੁਸੀਂ?
ਸਰ, ਇੱਦਾਂ ਇਹਨੇ ਨਾ ਸਾਡੇ ਕੋਲ ਆਈ ਹੈ ਦੁਕਾਨ ਤੇ, ਇਹਨੇ ਕਿਹਾ ਕਿ ਮੈਂ ਵਾਲੀਆਂ ਦੇਖਣੀਆਂ ਨੇ। ਅਸੀਂ ਇਹਨੂੰ ਵਾਲੀਆਂ ਦਿਖਾਈਆਂ, ਇਹਨੇ ਇੱਕ ਜੋੜਾ ਵਿੱਚੋਂ ਵਾਲੀਆਂ ਦਾ ਚੱਕ ਕੇ ਆਪਣੀ ਮੁੱਠੀ 'ਚ ਰੱਖ ਲਿਆ।
ਅਸੀਂ ਕਹਿੰਦਾ ਦੁਕਾਨ ਥੋੜੀ ਕਰਾਂਗੇ ਹੁਣ ਆਪਾਂ।
ਹੂੰ
ਅਸੀਂ ਜਿਸਲੇ ਇਹਨੇ ਮਾੜਾ ਜਿਹਾ ਇੰਜ ਹੋਈ ਆ ਤਾਂ ਅਸੀਂ ਇਹਨੂੰ ਕਿਹਾ ਵੀ ਇੱਕ ਹੱਥ 'ਚ ਜੋੜਾ ਵਾਲੀਆਂ ਦਾ ਸਾਨੂੰ ਦੇ। ਇਹ ਨਾਲ ਹੀ ਥੱਲੇ ਝੁੱਕ ਕੇ ਇਹਨੇ, ਆਪਾਂ ਸੀਸੀਟੀਵੀ ਕੈਮਰਾ ਹੀ ਦਿਖਾਇਆ ਤੁਹਾਨੂੰ, ਇਹਨੇ ਆਪਣੇ ਪੈਰ ਦੀ ਇੱਕ ਅੱਧਾ ਆਪਣੇ ਬੈਲੀ ਦੀ ਪੈਰ ਚੱਕਿਆ ਤਾਂ ਉਹਦੇ ਵਿੱਚ ਪਾਈ ਆ।
ਹੂੰ
ਹੁਣ ਪਤਾ ਨਹੀਂ ਉਸ ਤੋਂ ਬਾਅਦ ਇਹਦੀ ਤਲਾਸ਼ੀ ਵੀ, ਸਾਹਮਣੇ ਮੇਰੇ ਲੇਡੀ ਦਾ, ਮੇਰੀ ਨੂੰਹ ਹੈਗੀ ਆ, ਮੈਂ ਉਹਨੂੰ ਵੀ ਬੁਲਾਇਆ, ਇਹਦੀ ਤਲਾਸ਼ੀ ਵੀ ਲਿੱਤੀ ਆ। ਇਹ ਪਤਾ ਨਹੀਂ ਪਹਿਲੇ ਤਾਂ ਸਾਨੂੰ ਬੈਕ ਵੀ ਨਹੀਂ ਦਿੰਦੀ ਪਈ ਸੀ।
ਹੂੰ
ਫਿਰ ਅਸੀਂ ਇਹਨਾਂ ਦਾ ਵੀ ਫੋਨ ਨੰਬਰ ਮਿਲਣ ਦੀ ਕੋਸ਼ਿਸ਼ ਕੀਤੀ ਤਾਂ ਨੰਬਰ ਮਿਲਦਾ ਨਹੀਂ ਪਿਆ ਸੀ।
ਬੈਗ ਦੇ ਵੀ ਸਰਚ ਕਰ ਰਹੇ ਆ।
ਅਸੀਂ ਸੌ ਨੰਬਰ ਤੇ ਵੀ ਟਰਾਈ ਕੀਤੀ, ਉੱਥੇ ਵੀ ਨੰਬਰ ਨਹੀਂ ਮਿਲ ਰਿਹਾ ਸੀਗਾ।
ਹੂੰ
ਫਿਰ ਦੁਬਾਰਾ ਮੈਂ ਸੌ ਨੰਬਰ ਤੇ ਫੋਨ ਕਰਕੇ ਫਿਰ ਮੈਂ ਕੰਪਲੇਂਟ ਇਹਦੀ ਲਿਖਾਈ ਹੈ। ਫਿਰ ਆਣ ਕੇ ਇਹਨਾਂ ਨੇ ਵੀ ਇਹਦੀ ਚੈੱਕ ਕੀਤੀ ਆ, ਪਰ ਇਹਦਾ ਜਿਹੜਾ ਆਧਾਰ ਕਾਰਡ ਹੈ ਨਾ, ਉਹ ਵੀ ਜਾਲੀ ਹੈਗਾ ਜੀ। ਇਹਦੀ ਚੈਣੀ ਖੈਣੀ ਦੀਆਂ ਨਿਕਲੀਆਂ, ਚਾਰ ਚਾਰ ਲਾਈਟਰ ਨਿਕਲਿਆ। ਮੇਰੇ ਹਿਸਾਬ ਨਾਲ ਇਹਦੇ ਇਹਦੇ ਨਾ ਚਿੱਟਾ ਵੀ ਜੇਬ ਦੇ ਵਿੱਚ ਹੈਗਾ ਵਾ।
ਕਿੰਨੇ ਵਜੇ ਆਈ ਸੀ ਇੱਥੇ ਲੇਡੀ?
ਇਹ ਆਈ ਸੀ ਜੀ ਪੰਜ ਵਜੇ ਆਈ ਸੀਗੀ ਸਾਡੇ ਕੋਲ।
ਤੇ ਕਿੰਨਾ ਕੁ ਨੁਕਸਾਨ ਹੋਇਆ, ਕਿੰਨੀ?
ਨੁਕਸਾਨ ਜੀ ਉਹ ਮੇਰਾ ਖਿਆਲ ਹੈਗੀ ਸਾਢੇ ਤਿੰਨ ਚਾਰ ਗ੍ਰਾਮ ਦੀ ਜੋੜੀ ਹੈ ਜੀ weight ਦੀ, ਉਹ ਮਤਲਬ ਅੰਦਾਜ਼ਾ ਪੰਜਾਹ ਕੁ ਹਜ਼ਾਰ ਦੇ ਵਿੱਚ ਵਿੱਚ weight ਹੈ, ਮਤਲਬ ਉਹਦੀ ਅਮਾਉਂਟ ਬਣਦੀ ਹੈ।
ਹੂੰ ਪੁਲਿਸ ਕੰਪਲੇਂਟ ਕਰਤੀ ਤੁਸੀਂ? ਪੁਲਿਸ ਕੰਪਲੇਂਟ ਕਰਤੀ ਤੁਸੀਂ?
ਪੁਲਿਸ ਦੀ ਕੰਪਲੇਂਟ ਇਹਨਾਂ ਨੂੰ ਬੁਲਾਇਆ ਜੀ ਅਸੀਂ, ਇਹ ਆਏ ਨੇ।
ਹੂੰ
ਹੁਣ ਮੈਂ ਦਰਖਾਸਤ ਲਗਾ ਦੇਣ ਜਾ ਕੇ ਚੌਂਕੀ ਇਹਨਾਂ ਤੋਂ।
ਹਾਂ ਸਰ, ਕੀ ਮੈਟਰ ਕੀ ਜਿਹੜਾ ਇੱਥੇ ਇੰਡੀਅਨ ਜਿਹੜਾ ਆਏ ਤੁਸੀਂ?
ਐਸਐਚਓ ਸਾਹਿਬ ਨੇ ਦੱਸਿਆ ਸੀ ਵੀ ਜੱਗੂ ਚੌਂਕ ਦੇ ਵਿੱਚ ਇੱਕ ਲੇਡੀ ਦੀ ਦੁਕਾਨ ਤੇ ਚੋਰੀ ਕਰ ਲਈ ਹੈ। ਮੈਂ ਡਿਊਟੀ ਅਫਸਰ ਸੀਗਾ, ਇੱਥੇ ਆਏ ਆ। ਇਹ ਲੇਡੀ ਦੇ ਹੈਗੀ ਹੈ। ਇਹ ਕਮੈਂਟਰ ਨੇ ਚੰਦਰ ਮੋਹਨ ਜੀ, ਇੰਡੀਆ ਜੁਐਲਰ ਦੇ ਨਾਂ ਦੇ ਨਾਲ ਦੁਕਾਨ ਆ। ਇਹ ਲੇਡੀ ਦਾ ਇਹ ਛਾਣਬੀਣ ਸਾਰੀ ਕਰ ਲਈ ਹੈ ਇਹਨਾਂ, ਪਰਸਨਲ ਸਰਚ ਦੀ ਕਰ ਲਈ ਸੀ। ਇਹਨਾਂ ਕੋਲ ਲੇਡੀ ਦਾ ਆਪਣੀਆਂ ਹੈਗੀਆਂ ਸੀਗੀਆਂ, ਪਰ ਸਾਡੀਆਂ ਮੁਲਾਜ਼ਮ ਨਾਲ ਆ ਲੇਡੀ ਦਾ, ਠੀਕ ਆ। ਕੋਈ ਕੰਪਲੇਂਟ ਇਹ ਕਰਦੇ ਵੀ ਸਾਡੀ ਵਾਲੀ ਇਹਨੇ ਗੁੰਮ ਕਰ ਲਈ ਆ, ਠੀਕ ਆ, ਵਾਲੀਆਂ ਦਾ ਜੋੜਾ ਉਹ ਇਹਦੇ ਕੋਲ ਮਿਲਿਆ ਨਹੀਂ।
ਹੂੰ।
ਬਾਕੀ ਛਾਣਬੀਣ ਕਰ ਰਹੇ ਆ, ਜੋ ਆਊਗਾ ਸਾਹਮਣੇ ਕਾਰਵਾਈ ਪਤਾ।
ਲੇਡੀ ਦਾ ਪਤਾ ਲੱਗਾ ਕੀ ਕੀ ਨਾਮ ਹੈ, ਕਿੱਥੋਂ ਰਹਿਣ ਵਾਲੇ, ਬੈਕਗ੍ਰਾਉਂਡ ਕੀ ਹੈ?
ਸਿਮਰਨ ਇਹਦਾ ਨਾਂ ਸਿਮਰਨ।
ਬੈਕਗ੍ਰਾਉਂਡ ਕੀ ਹੈ ਇਹਦਾ ਕੁਛ?
ਬੈਕਗ੍ਰਾਉਂਡ ਦਾ ਜੇ ਹੁਣ ਯਾਰ ਆਏ ਅਸੀਂ ਪ- ਪਤਾ ਕਰਾਂਗੇ।
ਨਹੀਂ, ਕਿੱਥੇ ਰਹਿਣ ਵਾਲੀ ਦੱਸਿਆ ਕੁਛ?
ਸੁਲਤਾਨਪੁਰ ਲੋਧੀ ਦੀ।
ਤੇ ਕੋਈ ਅ, ਸ਼ੰਕਾ ਵੀ ਦਿਖਾਈ ਜਾ ਰਹੀ, ਕੋਈ ਪੁੜੀਆਂ ਵਗੈਰਾ ਮਿਲੀਆਂ ਸਮੈਕ ਕੋਈ ਹੈਗੀ ਕੋਈ ਇਹਦੇ ਅ, ਨਸ਼ੀਲਾ ਪਦਾਰਥ?
ਉਹਨਾਂ ਨੇ ਉਹ ਚੈਨੀ ਖਾਨੀ ਹੈ, ਚੈਨੀ ਖਾਨੀ।
ਓਕੇ, ਕੀ ਕਾਰਵਾਈ ਕਰ ਰਹੇ ਹੋ ਤੁਸੀਂ ਸਰ?
ਹਾਂ, ਮੈਂ ਦੱਸ ਤੇ ਰਿਹਾ ਤੁਹਾਨੂੰ ਵੀ ਜੋ ਕਾਰਵਾਈ ਅਗਲੀ ਜਾਊਗੀ, ਤਫਤੀਸ਼ ਕਰ ਰਹੇ ਆ ਜੋ ਅਗਲੀ।
ਹੂੰ।
ਹੁਣ ਇੱਥੇ ਥੋੜ੍ਹੀ ਕਰ ਲੂੰਗਾ, ਦੁਕਾਨ 'ਚ ਹੀ ਖਲੋਤਾ ਮੈਂ।
ਕੀ ਨਾਮ ਹੈ ਤੁਹਾਡਾ?
ਏਐਸਆਈ ਗੋਪਾਲ ਸਿੰਘ ਦਾ।